ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੱਤ ਪੋਹ ਦਾ ਇਤਿਹਾਸ, ਸੱਤ ਪੋਹ ਨੂੰ ਸਰਸਾ ਤੇ ਵਿਛੋੜਾ। ਅੱਜ ਸੱਤ ਪੋਹ ਦਾ ਦਿਹਾੜਾ ਹੈ। ਆਓ ਇਸ ਦਿਨ ਬਾਰੇ ਜਾਣਦੇ ਹਾਂ। ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਤੋਂ ਚੱਲਦਿਆਂ ਸਰਸਾ ਕੋਲ ਪਹੁੰਚਦੇ ਹਨ। ਅੱਜ ਸੱਤ ਪੋਹ ਹੋ ਗਿਆ, ਸਮਾਂ ਹੋ ਗਿਆ ਅੰਮ੍ਰਿਤ ਵੇਲੇ ਦਾ। ਜਿਵੇਂ ਪਹਿਲਾਂ ਵੀ ਦੱਸਿਆ ਸੀ ਕਿ ਸਰਸਾ ਦਾ ਪਾਣੀ ਚੜ੍ਹਿਆ ਹੋਇਆ ਸੀ, ਉਸ ਨੂੰ ਪਾਰ ਕਰਨਾ ਬਹੁਤ ਮੁਸ਼ਕਲ ਸੀ। ਇਹੀ ਕਾਰਨ ਸੀ ਕਿ ਕਈਆਂ ਨੇ ਉਸ ਨੂੰ ਪਾਰ ਕਰਨਾ ਚਾਹਿਆ ਅਤੇ ਪਾਰ ਨਹੀਂ ਹੋਏ ਤੇ ਕਈ ਉਸ ਸਰਸਾ ਵਿੱਚ ਹੀ ਰੁੜ੍ਹ ਗਏ ਸਨ। ਅਤੇ ਇਹ ਵੀ ਪੜ੍ਹਨ ਵਿੱਚ ਆਉਂਦਾ ਹੈ ਕਿ ਹੋਰ ਕਈ ਲਿਖਤਾਂ ਰਚਨਾਵਾਂ ਸਨ ਜੋ ਇਸ ਸਰਸਾ ਵਿੱਚ ਰੁੜ੍ਹ ਗਈਆਂ ਸਨ ਤੇ ਕਾਫੀ ਨੁਕਸਾਨ ਹੋਇਆ ਸੀ, ਕਿਉਂਕਿ ਉਸ ਵੇਲੇ ਮਹਿਸੂਸ ਕਰਕੇ ਵੇਖੋ ਕਿ ਕੈਸਾ ਹੋਵੇਗਾ। ਰਾਤ ਦਾ ਹਨੇਰਾ, ਠੁਰ-ਠੁਰ ਕਰਦੀ ਠੰਡ, ਬਹੁਤਿਆਂ ਦੇ ਕੱਪੜੇ ਗਿੱਲੇ ਹੋਏ ਪਏ ਸਨ ਅਤੇ ਲੱਖਾਂ ਦੀ ਫੌਜ ਪਿੱਛੇ ਲੱਗੀ ਹੋਈ ਸੀ। ਸਰਸਾ ਨਦੀ ਦੇ ਭਾਣਾ ਵਰਤਿਆ ਤੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਮਾਤਾ ਗੁਜਰ ਕੌਰ ਜੀ ਨਾਲ ਛੋਟੇ ਸਾਹਿਬਜ਼ਾਦੇ ਸਨ ਜੋ ਵੱਖ ਹੀ ਹੋ ਤੁਰੇ, ਜਿਵੇਂ ਹੋਣੀ ਨੇ ਹੀ ਉਸਾਂ ਨੂੰ ਵੱਖ ਰੱਖਿਆ ਹੋਵੇ। ਦੂਜੇ ਹਿੱਸੇ ਵਿੱਚ ਗੁਰੂ ਸਾਹਿਬ ਦੇ ਮਹਿਲ ਜੋ ਭਾਈ ਜਵਾਹਰ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਧੰਨਾ ਸਿੰਘ ਜੀ ਨਾਲ ਦਿੱਲੀ ਵੱਲ ਨੂੰ ਆ ਗਏ ਸਨ। ਭਾਈ ਜਵਾਹਰ ਸਿੰਘ ਜੀ ਦਿੱਲੀ ਦੇ ਰਹਿਣ ਵਾਲੇ ਸਨ। ਤੀਜੇ ਹਿੱਸੇ ਵਿੱਚ ਗੁਰੂ ਸਾਹਿਬ ਨਾਲ ਸਿੱਖ ਸਨ ਅਤੇ ਵੱਡੇ ਸਾਹਿਬਜ਼ਾਦੇ ਸਨ। ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਅਤੇ ਗੁਰੂ ਸਾਹਿਬ ਜੀ ਨੇ ਉੱਥੇ ਰੁਕਣ ਦਾ ਫੈਸਲਾ ਕੀਤਾ ਅਤੇ ਸਿੰਘਾਂ ਨੂੰ ਆਖਿਆ ਕਿ ਆਸਾ ਦੀ ਵਾਰ ਦੀ ਬਾਣੀ ਦਾ ਗਾਇਨ ਕੀਤਾ ਜਾਵੇ। ਵਿੱਚੋਂ ਸਿੱਖਾਂ ਨੇ ਆਖਿਆ ਕਿ ਗੁਰੂ ਸਾਹਿਬ ਜੀ, ਦੁਸ਼ਮਣ ਪਿੱਛੇ ਲੱਗੇ ਹੈ, ਅਸੀਂ ਅੱਗੇ ਜਾ ਕੇ ਕਿਤੇ ਠੀਕ ਟਿਕਾਣੇ ਵੇਖ ਕੇ ਦਰਬਾਰ ਲਾ ਲਵਾਂਗੇ। ਸਤਿਗੁਰੂ ਜੀ, ਗੁਰੂ ਸਾਹਿਬ ਜੀ ਆਖਦੇ, ਇਹ ਸਮਾਂ ਉਸ ਕਰਤਾਰ ਦੀ ਯਾਦ ਵਿੱਚ ਜੁੜਨ ਦਾ ਹੈ, ਇੱਥੇ ਹੀ ਦੀਵਾਨ ਸਜਾਵਾਂਗੇ। ਸਿੱਖੋ, ਗੁਰੂ ਪੂਰਾ ਸੀ, ਇਸ ਕੋਲ ਅਧੂਰੀ ਗੱਲ ਵੀ ਕੋਈ ਨਹੀਂ ਹੁੰਦੀ। ਗੁਰੂ ਸਾਹਿਬ ਜੀ ਨੇ ਅੰਤ ਹੀ ਭਿਆਨਕ ਸਮੇਂ ਵਿੱਚ ਆਸਾ ਦੀ ਵਾਰ ਦਾ ਕੀਰਤਨ ਨਿਤਨੇਮ ਕੀਤਾ। ਬਾਬਾ ਅਜੀਤ ਸਿੰਘ ਜੀ, ਭਾਈ ਜੀਵਨ ਸਿੰਘ ਜੀ ਅਤੇ ਹੋਰ ਮੋਹਰੀ ਸਿੱਖਾਂ ਨੇ ਨਾਲ ਮੁਗਲ ਫੌਜਾਂ ਅਤੇ ਦੀਵਾਰ ਬਣ ਕੇ ਖੜ੍ਹੇ ਸਨ, ਜੰਗ ਕਰਦੇ ਰਹੇ ਸਨ ਅਤੇ ਨਿਤਨੇਮ ਕਰਨ ਦੇ ਲਈ ਕਿੰਨੇ ਹੀ ਸਿੱਖ ਸ਼ਹੀਦ ਹੋ ਗਏ ਸਨ।
ਰੰਗਰੇਟੇ ਗੁਰੂ ਕੇ ਬੇਟੇ 7 ਪੋਹ ਨੂੰ ਭਾਈ ਜੀਵਨ ਸਿੰਘ ਜੀ ਵੀ ਸ਼ਹੀਦ ਹੋ ਗਏ ਸਨ। 7 ਪੋਹ ਸਵੇਰੇ ਜਦੋਂ ਸਰਸਾ ਤੇ ਵਿਛੋੜਾ ਹੋਇਆ ਤਾਂ ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਤੋਂ ਚੱਲੀ ਹੋਈ ਵਹੀਰ ਵੱਖ-ਵੱਖ ਹੋ ਗਈ ਸੀ। ਗੁਰੂ ਸਾਹਿਬ ਜੀ ਨੇ ਅੱਗੇ ਚੱਲਣਾ ਕੀਤਾ ਤੇ ਚਲਦਿਆਂ ਚਲਦਿਆਂ ਕੋਟਲਾ ਨਿਹੰਗ ਖਾਂ ਦੇ ਕੋਲ ਰੋਪੜ ਪਹੁੰਚਦੇ ਹਨ। ਗੁਰੂ ਸਾਹਿਬ ਜੀ ਇਸ ਵਾਰ ਨਿਹੰਗ ਖਾਂ ਕੋਲ ਤੀਜੀ ਚੌਥੀ ਵਾਰ ਆਏ ਸਨ। ਇਹ ਮੁਸਲਮਾਨ ਪ੍ਰੇਮੀ ਸੀ ਗੁਰੂ ਸਾਹਿਬ ਦਾ, ਜੋ ਰੋਪੜ ਵਿਖੇ ਜਿੱਥੇ ਗੁਰਦੁਆਰਾ ਸਾਹਿਬ ਸ੍ਰੀ ਭੱਠਾ ਸਾਹਿਬ ਸੁਸ਼ੋਭਿਤ ਹੈ, ਇਹ ਨਿਹੰਗ ਖਾਂ ਦਾ ਹੀ ਸੀ, ਇੱਟਾਂ ਦਾ ਭੱਠਾ। ਇਸ ਭੱਠੇ ਕੋਲ ਹੀ ਇਸ ਨਿਹੰਗ ਖਾਂ ਦਾ ਘਰ ਸੀ, ਜਿੱਥੇ ਗੁਰੂ ਸਾਹਿਬ ਪਹੁੰਚਦੇ ਹਨ। ਜਦੋਂ ਇੱਥੇ ਆਏ ਤਾਂ ਭਾਈ ਬਚਿੱਤਰ ਸਿੰਘ ਜੀ ਨਾਲ ਸਨ, ਜੋ ਜੰਗ ਕਰਦਿਆਂ ਜ਼ਖਮੀ ਹੋ ਗਏ ਸਨ। ਗੁਰੂ ਸਾਹਿਬ ਦਾ ਸਿੱਖਾਂ ਨਾਲ ਅੱਗੇ ਤੁਰ ਪਏ ਸਨ ਅਤੇ ਬਾਅਦ ਵਿੱਚ ਮੁਗਲ ਸਿਪਾਹੀ ਆਏ ਸਨ ਘਰ ਦੀ ਤਲਾਸ਼ੀ ਲੈਣ ਲਈ। ਸਿਪਾਹੀ ਤਲਾਸ਼ੀ ਕਰਦਿਆਂ ਨਿਹੰਗ ਖਾਂ ਨੂੰ ਪੁੱਛਦੇ ਹਨ, ਇਸ ਕਮਰੇ ਅੰਦਰ ਕੌਣ ਹੈ ਤੇ ਤੇਰੇ? ਨਿਹੰਗ ਖਾਂ ਨੇ ਸੁਭਾਵਿਕ ਆਖਿਆ ਕਿ ਇਸ ਅੰਦਰ ਮੇਰਾ ਦਮਾਦ ਤੇ ਮੇਰੀ ਧੀ ਹੈ, ਜੇ ਕਹੇ ਤਾਂ ਖੋਲ੍ਹ ਕੇ ਦਿਖਾ ਦਿੰਦਾ ਹਾਂ। ਸਿਪਾਹੀ ਉੱਥੋਂ ਚਲੇ ਜਾਂਦੇ ਹਨ, ਜੋ ਨਿਹੰਗ ਖਾਂ ਦੀ ਧੀ ਸੀ, ਜਿਸ ਦਾ ਨਾਮ ਬੀਬੀ ਮੁਮਤਾਜ਼ ਸੀ। ਉਸਨੇ ਪਿਤਾ ਦੇ ਕਹੇ ਹੋਏ ਬੋਲ ਸੁਣ ਲਏ ਸਨ ਅਤੇ ਇਤਿਹਾਸ ਆਖਦਾ ਹੈ ਕਿ ਉਸਨੇ ਪੂਰੀ ਹਯਾਤ ਕਿਸੇ ਨਾਲ ਵਿਆਹ ਨਹੀਂ ਕਰਵਾਇਆ ਅਤੇ ਜੋ ਪਿਤਾ ਦਾ ਬਚਨ ਸੀ ਉਹੀ ਨਿਭਾਇਆ। ਹਾਲਾਂਕਿ ਬੀਬੀ ਮੁਮਤਾਜ਼ ਜਾਣਦੀ ਸੀ ਕਿ ਭਾਈ ਸਾਹਿਬ ਨੇ ਬਚਣਾ ਨਹੀਂ ਹੈ। ਭਾਈ ਬਚਿੱਤਰ ਸਿੰਘ ਜੀ ਇਸ ਨਿਹੰਗ ਖਾਨ ਦੇ ਘਰ ਹੀ ਸ਼ਹੀਦ ਹੋ ਗਏ ਸਨ ਅਤੇ ਨਿਹੰਗ ਖਾਨ ਨੇ ਹੀ ਉਹਨਾਂ ਦਾ ਸੰਸਕਾਰ ਕੀਤਾ ਸੀ। ਮੁਗਲ ਸਿਪਾਹੀ ਆਉਣ ਤੋਂ ਪਹਿਲਾਂ ਹੀ ਨਿਹੰਗ ਖਾਂ ਦੇ ਘਰ ਤੋਂ ਗੁਰੂ ਸਾਹਿਬ ਅਗਾਂਹ ਚਮਕੌਰ ਵੱਲ ਨੂੰ ਚੱਲ ਪਏ ਸਨ। ਚਮਕੌਰ ਤੱਕ ਪਹੁੰਚਦਿਆਂ ਕੇਵਲ ਗਿਣਤੀ ਦੇ ਸਿੱਖ ਹੀ ਰਹਿ ਗਏ ਸਨ, ਜਿਨ੍ਹਾਂ ਨੇ ਲੱਖਾਂ ਦੇ ਨਾਲ ਜੂਝ ਕੇ ਸ਼ਹਾਦਤ ਦਾ ਜਾਮ ਪੀਣਾ ਸੀ। ਦੂਸਰੇ ਪਾਸੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਇੱਕ ਪਾਸੇ ਹੋ ਕੇ ਚਲਦਿਆਂ ਚਲਦਿਆਂ ਕੁੰਮੇ ਮਾਸਕੀ ਦੀ ਸ਼ਰਨ ਪਹੁੰਚਦੇ ਹਨ, ਜਿੱਥੇ ਕੁੰਮੇ ਮਾਸਕੀ ਜੀ ਨੇ ਜਿੰਨੀ ਸੇਵਾ ਹੋ ਸਕਦੀ ਸੀ ਉਸਨੇ ਕੀਤੀ। ਉਸਨੇ ਲਕਸ਼ਮੀ ਨਾਮ ਦੀ ਔਰਤ ਕੋਲ ਖਾਣਾ ਲਿਆ ਕੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਛਕਾਇਆ।
ਕਿਉਂਕਿ ਉਸਨੇ ਆਪਣੇ ਘਰ ਬਹੁਤਾ ਕੁਝ ਨਹੀਂ ਸੀ। ਦਰ ਪੱਖੋਂ ਬਹੁਤ ਗਰੀਬ ਸੀ, ਪਰ ਦਿਲੋਂ ਪੱਖੋਂ ਉਸਦਾ ਵਰਗਾ ਅਮੀਰ ਕੋਈ ਨਹੀਂ ਸੀ। ਇਤਿਹਾਸ ਵਿੱਚ ਕੋਈ ਜ਼ਿਕਰ ਨਹੀਂ ਮਿਲਦਾ ਕਿ ਇਹਨਾਂ ਦਾ ਨਾਲ ਕੋਈ ਸਿੱਖ ਵੀ ਸੀ ਅਤੇ ਬਾਅਦ 'ਚ ਅਗਲੇ ਦਿਨ ਗੰਗੂ ਨੂੰ ਪਤਾ ਚੱਲਦਾ ਹੈ ਕਿ ਉਹ ਆਪਣੇ ਨਾਲ ਪਿੰਡ ਖੇੜੀ ਲੈ ਗਿਆ। ਹੁਣ ਤੱਕ ਤਾਂ ਇਸਦੇ ਮਨ 'ਚ ਕਪਟ ਨਹੀਂ ਸੀ, ਪਰ ਮਨ ਬੇਈਮਾਨ ਹੁੰਦਿਆਂ, ਲਾਲਚੀ ਹੁੰਦਿਆਂ ਬਹੁਤੀ ਦੇਰ ਨਹੀਂ ਲਗਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸ ਹੈ ਜੀ ਅੱਜ ਦਾ ਸੱਤ ਪੋਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।